ਦੂਜੀ ਵਾਰੀ ਬਣੀ ਜੋ ਦੂਜੀ ਵਾਰ ਡਬਲ ਕਲਿੱਕ ਕੀ ਹੋਇਆ? ਆਈ ਨਹੀਂ? ਡਬਲ ਕਲਿੱਕ ਹੋ ਗਿਆ। ਕੋਈ ਨਹੀਂ, ਮੈਂ ਕੱਢ ਦਿੰਦਾ ਅੰਦਰੋਂ।
ਇਹ ਹਾਂ ਸਰ, ਗੋਲੀ ਵਾਲਾ ਕੀ ਮਾਮਲਾ ਕੀ ਹੈ?
ਅ, ਸਾਡੇ ਕੋਲ ਸਵੇਰੇ ਅੱਜ ਐਮਰਜੈਂਸੀ ਵਿੱਚ ਪੇਸ਼ੈਂਟ ਆਇਆ ਬੁਲਟ ਇੰਜਰੀ ਦੇ ਨਾਲ। ਪੇਸ਼ੈਂਟ ਦੀ ਹਾਲਤ ਜੋ ਸੀਗੀ ਬਹੁਤ ਗੰਭੀਰ ਸੀਗੀ ਤੇ ਰਿਸ਼ਤੇਦਾਰਾਂ ਨੂੰ ਸਾਰੀ ਅਸੀਂ ਉਹਨਾਂ ਨੂੰ ਸਮਝਾਇਆ ਕਿ ਪੇਸ਼ੈਂਟ ਦੀ ਹਾਲਤ ਇਹ ਔਰ ਫਿਰ ਸਰਜਰੀ ਦਾ ਡਿਸੀਜਨ ਲਿਆ। ਸਰਜਰੀ ਕਰ ਦਿੱਤੀ ਗਈ ਹੈ। ਬ੍ਰੇਨ 'ਚ ਕਾਫੀ ਬੜਾ ਕਲੌਟ ਸੀਗਾ, ਉਹ ਵੀ ਕੱਢਿਆ ਗਿਆ ਹੈ ਔਰ ਜੋ ਬੁਲਟ ਸੀਗੀ ਉਹ ਵੀ। ਅ, ਹਜੇ ਪੇਸ਼ੈਂਟ ਦੀ ਹਾਲਤ ਗੰਭੀਰ ਹੈ ਜੀ ਤੇ ਹਜੇ ਆਈਸੀਯੂ 'ਚ ਹੈ ਤੇ ਬਾਕੀ ਨਹੀਂ, ਸੌਰੀ, ਫੈਮਿਲੀ ਮੈਟਰ ਕੀ ਹੈ ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਹੈ।
ਕਾਰਨ ਪਤਾ ਲੱਗਿਆ ਕਿਉਂ? ਜੀ, ਹੁਣ ਕਿੱਦਾਂ ਹੈ ਹੁਣ ਉਸਦੀ?
ਕੰਡੀਸ਼ਨ ਕ੍ਰਿਟੀਕਲ ਹੈ ਜੀ, ਹਜੇ ਸਰਜਰੀ ਪੇਸ਼ੈਂਟ ਦੀ ਹੋਈ ਹੈ, so condition is critical only ਕਿਉਂਕਿ ਬ੍ਰੇਨ ਇੰਜਰੀ ਹੈ।
ਜੀ।
ਪੇਸ਼ੈਂਟ ਦਾ ਨਾਮ ਕੀ ਹੈ?
ਮਾਨਵ ਖੁਰਾਨਾ।
ਇਹ ਕਿਹੜੇ ਏਰੀਏ 'ਚੋਂ ਹੈ?
ਸਰ, ਕਿੰਨੇ
ਹਾਂ, ਉਹ ਮੈਨੂੰ ਨਹੀਂ
ਕਿੰਨੇ ਫਾਇਰਿੰਗ ਹੋਈ ਹੈ ਉਸ ਦੇ ਬਾਰੇ ਪਤਾ?
ਮੈਨੂੰ ਇਸ ਬਾਰੇ ਨਹੀਂ ਨੌਲੇਜ ਕਿ ਕਿੱਦਾਂ ਹੋਈ ਹੈ।
ਲੇਟ ਕਿੰਨੇ ਕੱਢੀਆਂ ਹੈਗੀਆਂ ਗੋਲੀਆਂ?
ਅਹ, ਜੋ ਇੱਕ ਹੈ।
ਇੱਕ ਕੱਢੀ ਗਈ। ਠੀਕ ਹੈ, ਹੁਣ ਠੀਕ ਹੈ ਪੇਸ਼ੈਂਟ?
ਨਹੀਂ, ਉਹਨਾਂ ਦੀ ਹਾਲਤ ਬਹੁਤ ਗੰਭੀਰ ਹੈ ਜੀ, ਕ੍ਰਿਟੀਕਲ ਹੈ, ਪੇਸ਼ੈਂਟ ਆਈਸੀਯੂ ਵਿੱਚ ਹੈ।
ਠੀਕ ਹੈ। ਹਾਂ ਸਰ, ਕਿਹੜੇ ਗੋਲੀ ਚੱਲੀ ਹੈ, ਕੀ ਮਾਮਲਾ ਕੀ ਹੈ?
ਦੇਖੋ ਜੀ, ਅ, ਸਾਨੂੰ ਇਨਫੋਰਮੇਸ਼ਨ ਹਸਪਤਾਲ ਵੱਲੋਂ ਜਿਹੜੀ ਹੈਗੀ ਆਈ ਹੈਗੀ, ਅ, ਜਿੱਥੇ ਕਿ ਸਾਨੂੰ ਮੈਸੇਜ ਲੱਗਿਆ ਹੈ ਕਿ ਇੱਕ ਵਿਅਕਤੀ ਜਿਹੜਾ ਹੈਗਾ ਅ, ਹਸਪਤਾਲ 'ਚ ਦਾਖਲ ਹੋਇਆ ਹੈਗਾ, ਜਿਹਦੇ ਅ, ਸਰ 'ਚ ਬੁਲਟ ਲੱਗੀ ਹੈਗੀ। ਇਨਫੋਰਮੇਸ਼ਨ ਮਿਲਣ ਤੇ ਅ, ਸਾਡੇ ਐਸਐਚਓ ਡਿਵੀਜ਼ਨ ਨੰਬਰ ਛੇ ਨੇ ਅ, ਮੌਕੇ ਤੇ ਜਾ ਕੇ ਇਹਦੀ ਪੜਤਾਲ ਕੀਤੀ ਤਾਂ ਇਹਦੇ 'ਚ ਪਾਇਆ ਕਿ ਇੱਕ ਬਿਜ਼ਨਸਮੈਨ ਹੈ ਜੋ ਜਵਾਹਰ ਨਗਰ ਦਾ ਰਹਿਣ ਵਾਲਾ ਹੈਗਾ। ਅ, ਉਹ ਉਹਨਾਂ ਦੇ ਕੋਲ ਆਪਣਾ ਲਾਇਸੈਂਸੀ ਪਿਸਟਲ ਹੈ। ਉਹ ਅ, ਉਹ ਆਪਣੇ ਘਰ ਹੀ ਅ, ਜਿਹੜਾ ਆਪਣੇ ਕਮਰੇ 'ਚ ਹੀ ਸੀ ਤੋਂ ਅ, ਜਿਹੜਾ ਫਾਇਰ ਐਕਸੀਡੈਂਟਲ ਫਾਇਰ ਜਿਹੜਾ ਹੈਗਾ, ਪ੍ਰਾਈਮਾ ਫੇਸਾਈ ਐਕਸੀਡੈਂਟਲ ਫਾਇਰ ਦੀ ਗੱਲ ਜਿਹੜੀ ਸਾਹਮਣੇ ਆਈ ਹੈਗੀ। ਉਹ ਜਦੋਂ ਤੱਕ ਅਸੀਂ ਅ, ਮੌਕੇ ਤੇ ਪਹੁੰਚੇ ਸੀ, ਉਹ ਹਸਪਤਾਲ ਜਿਹੜੇ ਹੈਗੇ ਅ, ਜਾ ਚੁੱਕੇ ਸੀਗੇ। ਹੁਣ ਉਹਨਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਬਾਕੀ ਅਸੀਂ ਜਿਹੜੀ ਫਰਦਰ ਤਫਤੀਸ਼ ਅਸੀਂ ਕਰ ਰਹੇ ਹੈਗੇ, ਜਿਹੜੇ ਵੀ ਨ- ਨਵੇਂ ਤੱਥ ਸਾਹਮਣੇ ਆਣਗੇ, ਬਾਕੀ ਅਸੀਂ ਜਿਹੜੀ ਅਗਲੀ ਪੁੱਛਗਿੱਛ ਕਰਕੇ ਅ, ਜਿਹੜੀ ਅਗਲੀ ਕਾਰਵਾਈ ਹੈ ਅਮਲ ਵਿੱਚ ਲਿਆਂਦੇ।
ਕਾਰਨ ਸਰ, ਕਾਰਨ ਕੀ ਹੈ, ਕਿਉਂ?
ਦੇਖੋ ਜੀ, ਐਜ਼ ਆਫ now I can ਮਤਲਬ ਅਸੀਂ ਇਸ ਚੀਜ਼ ਨੂੰ ਨਹੀਂ ਦੱਸ ਸਕਦੇ ਕਿ ਬਈ ਕੀ ਹੈਗਾ। ਅਸੀਂ ਖੁਦ ਵੀ ਇਸ ਚੀਜ਼ ਨੂੰ ਸੰਬੰਧਿਤ ਤਫਤੀਸ਼ ਕਰ ਰਹੇ ਹੈਗੇ।
ਜੀ।
ਜਿਹੜਾ ਵੀ ਆਏਗਾ, ਐਜ਼ ਆਫ now ਤੋਂ ਅ, ਜਿਹੜਾ ਆਹੀ ਹੈ ਕਿ ਜਿਹੜਾ ਕੋਈ ਵੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਅ, ਖੁਦ ਦਾ ਹੀ ਜਿਹੜਾ ਹੈਗਾ ਅ, ਆਪਣੇ ਅਸਲੇ ਨਾਲ ਹੀ ਅ, ਸੀ, ਮੇਬੀ ਵੈਦਰ ਕਿ ਇਹਨਾਂ ਸ- ਅਸਲਾ ਸਫਾਈ ਕਰ ਰਹੇ ਸੀ ਜਾਂ ਉਹ ਕੋਈ ਸੀ, ਉਹ ਤਾਂ ਅ, ਜਿਹੜਾ ਹੈਗਾ ਜਿਹੜੇ ਵੀ ਬੰਦੇ ਅ, ਹੈਗੇ ਉਹਨਾਂ ਦੇ ਨਾਲ ਜਾਂ ਉਹਨਾਂ ਦੇ ਘਰ ਦੇ ਜਿਹੜੇ ਹੈਗੇ ਉਹਨਾਂ ਦੇ ਨਾਲ ਜਿਹੜੀ ਹੈਗੀ ਪੁੱਛਗਿੱਛ, ਉਹ ਅਗਰ ਫਰਦਰ ਤਫਤੀਸ਼ ਹੈ ਉਹਦੇ ਨੂੰ ਅ, ਅਸੀਂ ਅ, ਇਸ ਚੀਜ਼ ਨੂੰ ਦੱਸ ਦੱਸ ਨਹੀਂ ਵੈਪਨ।
ਕੀ ਇਹ ਲਾਇਸੈਂਸ ਸੀ ਅਸਲਾ?